ਲਓ ਵੀ ਮਿੱਤਰੋ, ਬਾਈ ਇਸ ਟਾਈਮ ਨਾ ਪਿੰਡ ਰਮਸੀਹ ਦੇ ਕੋਲੇ ਆ, ਮੰਨ ਕੇ ਚਲੋ ਬੱਧਨੀ ਨਿਹਾਲ ਸਿੰਘ ਵਾਲੇ ਦੇ ਵਿਚਾਲੇ ਜੇ ਅਸੀਂ ਘੁੰਮੀ ਜਾਂਦੇ ਆ। ਅਸੀਂ ਨਾ ਤਿੰਨ ਚਾਰ ਰਾਹ ਬਦਲਿਆ, ਜਿਹੜਾ ਸਿੱਧਾ ਜਾਂਦਾ ਅਹ ਇਹ ਪਿੰਡ ਰਾਊਕੇ ਨਾ, ਬੀੜ ਰਾਊਕੇ, ਬੀੜ ਰਾਊਕੇ ਦਾ ਜਿਹੜਾ ਸਿੱਧਾ ਬੱਧਨੀ ਨੂੰ ਜਾਂਦਾ, ਉਹ ਰਾਹ ਵੀ ਬੰਦ ਆ ਬਾਈ, ਜਮਾ ਹੋਇਆ ਪਿਆ ਵਾ ਕੰਮ।
ਬੀੜ ਰਾਊਕੇ।
ਕਿਉਂਕਿ ਨਾ ਆ ਦੇਖੋ ਅਸੀਂ ਗੱਡੀ ਮੋੜਦੇ ਆ, ਦੇਖੋ ਮੋਟਰਸਾਈਕਲ ਸਾਡੇ ਪਿੱਛੇ ਕਿੰਨੇ ਮੁੜਦੇ ਯਾਰ, ਕਮਾਲ ਆ ਯਾਰ।
ਗੱਡ ਇੱਧਰ ਇੱਧਰ ਵੀ ਦਰਖਤ ਡਿੱਗੇ ਪਏ ਅਮਰਦੀਪ, ਇੱਧਰ ਵੀ ਅਮ- ਵਾਧੂ ਦਾ।
ਆ ਮਗਰਲੇ ਪਾਸੇ ਦਿਖਾ, ਇਧਰਲੇ ਪਾਸੇ।
ਆ ਲੈ ਇੱਧਰ ਦੇਖ ਲੈ, ਦਰਖਤ ਦਰੁਖਤ ਡਿੱਗੇ ਪਏ, ਮੂਹਰੇ ਵੀ ਦੇਖ ਲੈ।
ਹਾਂ ਹਾਂ, ਇਧਰਲੇ ਪਾਸੇ ਉਹ ਦੇਖੋ ਬੰਦੇ ਤੁਰ ਕੇ ਆ ਰਹੇ ਆ, ਚੈੱਕ ਕਰੋ।
ਲੈ ਲੈ ਅਜੇ ਵੀ ਮੇਰੇ ਹਿਸਾਬ ਨਾਲ ਆਪਾਂ ਘੱਟੋ ਘੱਟ ਅਮਰਦੀਪ ਚਾਰ ਪੰਜ ਰਾਹ ਬਦਲਦੇ ਆ।
ਹਾਂ ਹਾਂ
ਤਾਰਾਂ ਦੇਖ ਯਾਰ, ਲੈ ਇੱਧਰ
ਬਾਈ, ਚਾਰ ਪੰਜ ਛੱਡ, ਚਾਰ ਪੰਜ ਰਾਹ ਆਪਾਂ ਬਦਲਦੇ।
ਤੇ ਤਾਰਾਂ ਦੇ ਡਿੱਗੀਆਂ ਪਈਆਂ ਲੈ ਪਿੱਛੇ, ਆਹ ਦੇਖ ਲੈ ਦਰਖਤ ਦਰੁਖਤ।
ਮੇਰੀ ਤਾਰਾਂ ਵੀ ਡਿੱਗੀਆਂ ਪਈਆਂ। ਮੇਰੀ ਗੱਲ ਸੁਣ, ਇੱਕ ਗੱਲ ਹੋਰ, ਹੁਣ ਆਪਾਂ ਇਹ ਜਾਣਾ ਪਊਗਾ
ਹਾਂ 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 ਇਹ ਨਿਕਲਦੇ ਆਪਾਂ ਦੇਖਦੇ ਆ ਕਿੱਧਰ ਹੀ ਰਾਹ ਜਾਂਦਾ। ਤਾਰਾਂ ਦੇਖ ਤੂੰ ਪਰ ਆਹ ਦੇਖ ਯਾਰ ਤਾਰਾਂ ਤੁਰਾਂ ਉਵੇਂ ਹੀ।
ਬਾਈ, ਕੋਈ ਰਾਹ ਖਾਲੀ ਨਹੀਂ ਅੱਜ ਯਾਰ, ਕੋਈ ਰਾਹ ਖਾਲੀ ਨਹੀਂ। ਹਰੇਕ ਰਾਹ ਤੇ ਵੱਡੇ ਵੱਡੇ ਥੰਮ ਡਿੱਗੇ ਪਏ ਆ ਬਾਈ, ਤੇ ਹਰੇਕ ਰਾਹ ਤੇ ਜਿੰਨੇ ਵੀ ਰਾਹ ਆਪਾਂ ਕੀਤੇ ਆ।
ਉਹ ਦੇਖਦਾ ਦਰਖਤ ਟੁੱਟੇ ਪਏ ਆ। ਹਾਂ ਹਾਂ ਹਾਂ
ਤੇ ਆਹ ਦੇਖੋ ਇਧਰਲੇ ਪਾਸੇ ਕਿਸੇ ਰਾਹ ਤੇ ਜਾਣੇ। ਹੁਣ ਆਹ ਤਾਂ ਰਾਹ ਬਾਈ ਆਪਾਂ ਜਮਾਂ ਉਧਰ ਨੂੰ ਜਾਵਾਂਗੇ ਸਮਾਧ ਭਾਈ ਵੱਲ ਨੂੰ, ਇਹ ਰਾਹ ਤੇ ਜਾਣ ਦਾ ਕੋਈ ਫਾਇਦਾ ਨਹੀਂ ਹਨਾ।
ਹਾਂ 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 ਹਾਂ
ਤੇ ਹੁਣ ਆਪਾਂ ਕਿਵੇਂ ਕੀ ਹੱਲ ਕਰ ਸਕਦੇ ਆ ਇਸ ਚੀਜ਼ ਦਾ?
ਅਮਰਦੀਪ ਆਪਾਂ ਨੂੰ ਉੱਧਰ ਹੀ ਉੱਧਰ ਹੀ ਨਹੀਂ ਨਹੀਂ ਮੈਂ ਕਹਿੰਦਾ ਯਾਰ ਜ਼ਿਆਦਾ ਵੇਟ ਕਰਨੀ ਪੈਣੀ ਅਮਰਦੀਪ।
ਮਤਲਬ ਗੱਡੀ ਇੱਥੋਂ ਹੀ ਮੋੜਨੀ ਪਊ ਬਾਈ, ਤਾਂ ਤੋਂ ਘੁਮਾ ਕੇ ਲਿਆਉਣੇ। ਦੇਖਦੇ ਦੇਖਦੇ ਉਹ ਗੱਡੀਆਂ ਉਧਰ ਨੂੰ ਗਈਆਂ ਤਾਂ ਤੋਂ, ਕਿਉਂਕਿ ਜ਼ਿਆਦਾ ਵੇਟ ਕਰਨੀ ਪਊ ਬਾਈ।
ਹਾਂ ਗੱਡੀਆਂ ਗਈਆਂ।
ਉਧਰ ਖੜਿਆ ਸਿਸਟਮ ਹਨਾ, ਲੋਕ ਬਾਈ ਬਹੁਤ ਗੱਡੀਆਂ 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 ਗਾਰੇ ਚ ਵਾੜਨੀਆਂ ਪੈ ਰਹੀਆਂ ਬਾਈ, ਬਹੁਤ ਔਖਾ ਲੋਕ ਆਪਦੀਆਂ।
ਪਹਿਲਾਂ ਅਸੀਂ ਆਉਂਦੇ ਸੀਗੇ ਨਿਹਾਲ ਸਿੰਘ ਵਾਲੇ ਤੋਂ, ਉੱਥੇ ਵੀ ਮੈਂ ਕਹਿੰਦਾ ਬੁਰਾ ਹਾਲ ਸੀ ਅਮਰਦੀਪ ਹਨਾ।
ਹਾਂ ਜਮਾ ਬਾਈ ਜਮਾ, ਸਾਨੂੰ ਤਾਂ ਐਂ ਸੀ ਵੀ ਆਹ ਇੱਕ ਅੱਧਾ ਟੁੱਟਿਆ ਹੋਊਗਾ ਵੀ ਗਾਂਹ ਤਾਂ ਚੱਲ, ਪਰ ਇਹ ਕੀ ਪਤਾ ਵੀ ਗਾਂਹ ਇਦੋਂ ਵੀ ਵਾਧਾ।
ਮੈਂ ਕਹਿੰਦਾ ਹਾਂ ਹਾਂ ਹਾਂ
ਦੇਖੋ ਤੁਸੀਂ ਇੱਧਰਲੇ ਪਾਸੇ ਦਿਖਾ ਬਾਈ ਜ਼ੂਮ ਜਾਮ ਕਰਕੇ, ਬਹੁਤ ਬੁਰਾ ਹਾਲ ਆ ਯਾਰ ਅੱਜ ਤਾਂ ਯਾਰ, ਅੱਜ ਤਾਂ ਇੰਨਾ ਯਾਰ ਕਹਿਰ ਕੁਦਰਤ ਦਾ ਕਹਿ ਲਈਏ ਯਾਰ ਬਾਈ,
ਹਾਂ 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 ਲੈ ਹਜੇ ਤਾਂ ਦੇਖੀ ਹਜੇ ਹਜੇ ਹੋ ਸਕਦਾ ਗਾਂਹ ਵੀ ਹੋਵੇ।
ਕੁਦਰਤ ਦੇ ਰੰਗ ਆ ਬਾਈ। ਹਾਂ ਗਾਂਹ ਵੀ ਹੋ ਸਕਦਾ, ਕੋਈ ਪਤਾ ਨਹੀਂ ਬਾਈ।
ਆਹ ਤਾਰਾਂ ਤੂਰਾਂ ਦੇਖ ਕੇ ਨੀਵੇਂ ਆਈਆਂ ਪਈਆਂ ਦੇਖ ਯਾਰ ਲੈ।
ਇਹ ਮਤਲਬ ਆਪਾਂ ਨੂੰ ਪਿੰਡ ਤੋਂ ਦੀ ਘੁੰਮਣਾ ਹੀ ਪੈਣਾ, ਆਪਾਂ ਨੂੰ ਉਹੀ ਰਾਹ ਜਾਣਾ ਪੈਣਾ, ਉਦੋਂ ਮੁੜ ਕੋੜ ਬੋਤੀ ਬੋੜ ਥੱਲੇ ਵਾਲਾ ਕੰਮ ਹੋਊਗਾ, ਕਿਉਂਕਿ ਉੱਥੇ ਹੀ ਜਾਣਾ ਪੈਣਾ ਜਿੱਥੋਂ ਆਪਾਂ ਮੁੜੇ ਆ।
ਹਾਂ ਮੈਂ ਕਹਿੰਦਾ ਯਾਰ
ਤੇ ਨਹੀਂ ਰਾਹ ਹੋਰ ਨਹੀਂ ਹੋਣਾ ਬਾਈ, ਜਾਂ ਤਾਂ ਨਿਹਾਲ ਸਿੰਘ ਵਾਲੀ ਲੈ ਕੇ ਜਾਊਗੀ, ਉਧਰ ਹੋਰ ਰਾਹ ਟੁੱਟਾ ਹੋਊਗਾ, ਫਾਇਦਾ ਨਹੀਂ ਹੈਗਾ।
ਫਿਰ ਨਹੀਂ ਘੁੰਮ ਕੇ ਦੇਖ ਲੈ ਕਿਤੇ ਰਾਹ ਮਿਲ ਜੇ ਕੋਈ।
ਜਾਂ ਤਾਂ ਵੱਡੇ ਹਾਈਵੇ ਤੇ ਜਾਣਾ ਪਊ, ਕੋਈ ਫਾਇਦਾ ਨਹੀਂ।
ਹਜੇ ਤਾਂ ਇੱਥੇ ਚੱਲ ਬਚਤ ਆ ਪਿੰਡ ਚ ਤਾਂ ਹਜੇ ਬਚਤ ਹੈ ਨਹੀਂ।
ਬਚਤ ਆ, ਬਚਤ ਆ ਬਾਈ।
ਹਾਂ ਹਜੇ ਹੈ ਨਹੀਂ ਇੱਥੇ।
ਹਾਂ ਇੱਥੇ ਬਚਤ ਆ ਪਿੰਡ 'ਚ, ਪਰ ਪਿੰਡ 'ਚ ਦਰਖਤ ਘੱਟ ਹੁੰਦੇ ਆ ਨਾ, ਤੇ ਬਾਹਰੋਂ ਬਾਹਰ ਦਰਖਤਾਂ ਦਾ ਚੱਕਰ ਪਊਗਾ। ਆਹ ਦੇਖੋ ਬਾਈ, ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਬਲੌਗ ਦੇ ਨਾਲ, ਸਾਰੇ ਰਾਹ ਦਿਖਾਵਾਂਗੇ ਕਿਹੜਾ ਕਿਹੜਾ ਇਹ ਰਾਹ ਤੋਂ ਲੰਘਿਆ।
ਹਾਂ ਹਾਂ
ਤੇ ਮੈਨੂੰ ਇਹ ਵੀ ਦੱਸਿਓ ਵੀ ਕਿਹੜੇ ਕਿਹੜੇ ਕਿਹਦੇ ਕਿਹਦੇ ਪਿੰਡ ਅੱਜ ਕਿੰਨਾ ਕਿੰਨਾ ਮੀਂਹ ਪਿਆ ਹਨਾ, ਦੱਸਿਓ ਸਾਰਾ ਕੁਝ ਬਾਈ।
ਹਾਂ ਮੈਂ ਕਹਿੰਦਾ ਨੁਕਸਾਨ ਵੀ ਬਹੁਤ ਹੋਇਆ ਆਪਣੇ ਮੋਗੇ ਤਾਂ ਬਹੁਤ ਜ਼ਿਆਦਾ ਹੋਈ ਜਾਂਦਾ।
ਨੁਕਸਾਨ ਨੁਕਸਾਨ ਬਹੁਤ ਜ਼ਿਆਦਾ ਹੋਇਆ। ਹਾਂ ਨੁਕਸਾਨ ਕੁਦਰਤ ਦਾ ਹੀ ਬਹੁਤ ਹੋਇਆ, ਤੇ ਬਾਕੀ ਇੱਕ ਨੁਕਸਾਨ ਹੋਇਆ, ਨੁਕਸਾਨ ਆਪ ਇਹ ਵੀ ਨੁਕਸਾਨ ਬਾਈ ਕੱਲ ਰਾਤ ਤੁਹਾਨੂੰ ਮੈਂ ਦੱਸਾਂ, ਇੱਧਰ ਮੋਗੇ ਏਰੀਆ ਦੇ ਮੁੰਡਾ, ਮੋਗੇ ਏਰੀਆ ਦਾ ਨਹੀਂ ਪਤਾ ਕਿਹੜੇ ਏਰੀਆ ਦਾ, ਉਹ ਵਿਚਾਰੇ ਦੀ ਬਿਜਲੀ ਡਿੱਗ ਪਈ, ਉਹ ਪੂਰਾ ਹੋ ਗਿਆ।
ਹਾਂ ਆਪਣੇ ਮੋਗੇ ਤਾਂ ਹਾਂ ਹਾਂ
ਨੁਕਸਾਨ ਬਹੁਤ ਹੋਇਆ ਬਾਈ ਆ ਦੋ ਦਿਨਾਂ ਦੇ ਵਿੱਚ।
ਹਾਂ ਹਾਂ ਯਾਰ ਬਹੁਤ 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 ਬਹੁਤ। ਇਹ ਹੁਣ ਦੇਖ ਆਪਾਂ ਯਾਰ ਇੱਧਰ ਆਪਾਂ ਜਾਣਾ ਹੈਗਾ ਵਾ ਤਾਂ ਘੋਲੀਆ ਆ ਗਿਆ, ਇੱਧਰ ਰਣੀਆਂ ਆ ਗਿਆ।
ਤੇ ਹੁਣ ਆਈ ਮੋੜ ਲਈ ਆਪਾਂ
ਰਣੀਆਂ ਨੂੰ ਹੋ ਜਾਈਏ, ਰਣੀਆਂ ਨੂੰ ਹੋ ਜਾਈਏ।
ਇੱਧਰ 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 ਆ ਹਾਂ ਆਈ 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 ਆ ਦੇਖੋ ਲੋਕ ਖੜੇ ਆ, ਦੇਖੋ ਬਾਈ। ਹੁਣ ਅਸੀਂ ਆਏ ਮੋੜ ਲਈਏ, ਤੁਹਾਨੂੰ ਸਾਰਾ ਦਿਖਾਵਾਂਗੇ ਬਾਈ। ਪਰ ਚਲਾ ਬਾਈ ਤਾਂ
ਹਾਂ ਵਾ ਬੁਰਾ ਹਾਲ ਆ ਮੈਂ ਕਹਿੰਦਾ ਯਾਰ।
ਬਾਈ ਬੁਰੇ ਵਰਗਾ ਬੁਰਾ ਯਾਰ।
ਹਾਂ, ਹਜੇ ਤਾਂ ਪਿੰਡ ਦੇ ਵਿੱਚ ਫਿਰਦੇ ਆ, ਮੈਂ ਕਹਿੰਦਾ ਤਾਂ ਹਜੇ ਲੱਗਦਾ ਵੀ ਕੋਈ ਚੱਕਰ ਨਹੀਂ ਹੈਗਾ।
ਬਾਈ ਪਿੰਡ ਦੇ ਵਿੱਚ ਛੱਡ ਤੂੰ ਚੱਕਰ, ਤੈਨੂੰ ਮੈਂ ਦੱਸਾਂ ਯਾਰ, ਗੱਡੀਆਂ ਦੀ ਲਾਈਨ ਲੱਗੀ ਪਈ ਆ, ਵੀਹ ਗੱਡੀਆਂ, ਵੀਹ ਪੱਚੀ ਗੱਡੀਆਂ ਐ ਖੜੀਆਂ, ਇੰਨਾ ਉਹ ਹੋਇਆ ਪਿਆ ਚੱਕਰ।
ਹਾਂ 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 ਹਜੇ ਤਾਂ ਆਪਾਂ ਉੱਥੋਂ ਨਿਕਲ ਕੇ ਆਏ, ਪਹਿਲਾਂ ਦਿਲਾ ਆਪਾਂ ਚੱਕ ਕੇ ਦਰਖਤ ਪਾਸੇ ਕੀਤੇ ਆ। ਹੈ
ਪਹਿਲਾਂ ਤਾਂ ਰਾਤ ਦੋ ਚਾਰ ਜਿੰਨੀ ਕੁ ਬਾਈ ਸੀਗੀ ਸਮਰੱਥਾ, ਆਪਾਂ ਪਾਸੇ ਕਰਤੇ ਆਪਦੇ ਤੋਂ ਹਨਾ ਜਿੰਨਾ ਕੁ।
ਹਾਂ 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 ਹਾਂ
ਪਰ ਹੁਣ ਜਿਹੜੇ ਵੱਡੇ ਦਰਖਤ ਆ, ਜਿਹੜੇ ਬਈ ਪਾਸੀ ਕੰਬਾਈਨ ਨਾ ਉਹ ਆਪਾਂ ਜੇਸੀਬੀ ਨਾਲ ਹੋ ਸਕਦੇ, ਉਹਨਾਂ ਤੋਂ ਬੰਦਾ ਕੀ ਕਰੇ ਦੱਸ ਹੈ।
ਹਾਂ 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 ਹਾਂ
ਉਹ ਹੁਣ ਦੇਖੋ ਕੀ ਬਣਦਾ, ਜੇ ਭਾਰੇ ਹੋਏ ਤਾਂ ਦਰਖਤ ਫਿਰ ਤਾਂ ਵੱਡੇ ਕਰਨਾ ਹੀ ਹੋਣਗੇ ਪਾਸੇ, ਪਰ ਜੇ ਸਹੀ ਹੋਏ ਫੇਰ ਹੋ ਸਕਦਾ ਵੀ ਛੋਟੇ ਮੋਟੇ ਹੋਏ ਫਿਰ ਬੰਦੇ ਕਰ ਵੀ ਸਕਦਾ।
ਹੂੰ
ਹੋ ਸਕਦਾ ਰਾਹ ਖਾਲੀ ਹੋ ਵੀ ਗਿਆ ਹੋਵੇ, ਅਸੀਂ ਬਾਹਲਾ ਚੱਕਰ ਦੇਖਿਆ ਵੀ ਨਹੀਂ।
ਹਾਂ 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 ਹੋ ਸਕਦਾ ਖਾਲੀ ਹੋਵੇ।
ਹੁਣ ਅਸੀਂ ਫੇਰ ਦੁਬਾਰਾ ਆਏ ਆ।
ਆਹ ਦੇਖ ਲੈ ਯਾਰ ਅਮਰਦੀਪ, ਇਹਦਾ ਦਰਖਤ ਕੱਢ ਗਏ ਪਹਿਲੇ।
ਹਾਂ, ਵੱਡੇ ਵੱਡੇ ਦਰਖਤ ਸਿੱਟ ਤੇ ਯਾਰ, ਵੱਡੇ ਵੱਡੇ ਥੰਮ ਸਿੱਟ ਤੇ ਯਾਰ।
ਆਹ ਦੇਖ ਲੈ ਯਾਰ, ਮੈਂ ਕਹਿੰਦਾ ਯਾਰ ਦਰਖਤ ਰੁਖਤ ਐ ਕੀਤਾ ਪਿਆ ਜਮੀ। ਆਹ ਦੇਖ ਲੈ, ਮੂਹਰੇ ਦੇਖ ਲੈ, ਲੈ ਦਰਖਤ ਰੁੱਖ ਕਿਵੇਂ ਛੱਟੇ ਪਏ ਆ।
ਇਹ ਵੀ ਗੱਲ ਆ ਬਾਈ, ਇਹ ਵੀ ਗੱਲ ਮੈਂ ਤੁਹਾਨੂੰ ਸੌ ਆਨੇ ਦੀ ਗੱਲ ਦੱਸਦਾ ਵੀ ਜਿਹੜੇ ਦਰਖਤਾਂ ਦੀ ਲੋੜ, ਜਿਹੜੇ ਜਿਹੜੇ ਦਰਖਤਾਂ ਦੀ ਲੋੜ ਹੁੰਦੀ ਆ ਉਹ ਉਹ ਰੱਬ ਐਂ ਸਿੱਟ ਦਿੰਦਾ, ਜਿਹੜੇ ਦਰਖਤਾਂ ਦੀ ਲੋੜ ਨਹੀਂ ਹੁੰਦੀ ਉਹ ਜੇਸੀਬੀ ਨਾਲ ਵਟਾਉਣੇ ਪੈਂਦੇ ਆ।
ਹਾਂ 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 ਆ ਲੈ। ਹਾਂ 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 ਮਾੜਾ ਵਾਈਪਰ ਮਾਰ ਬਾਈ, ਵਾਈਪਰ ਜਾਂ ਮਾਰ ਇਹਦਾ।
ਹੈ ਜਿਹੜੇ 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 ਦਰਖਤਾਂ ਦੀ ਲੋੜ ਨਹੀਂ ਹੁੰਦੀ ਉਹ ਜੇਸੀਬੀ ਨਾਲ ਪਟਾਉਣੇ ਪੈਂਦੇ ਆ।
ਆ ਲੈ ਮੂਹਰੇ ਦਰਖਤ ਦੇਖ ਯਾਰ। ਹਾਂ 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 ਹਾਂ
ਇਹ ਵੀ ਚੱਕਰ ਆ। ਜੇਸੀਬੀ ਨਾਲ ਲਾ ਲਓ ਵੀ, ਜੇਸੀਬੀ ਕਹੀ ਨਾ, ਦੂਜੇ ਆਪਣਾ ਟਰੈਕਟਰ ਨਾਲ ਪਟਾਉਣੇ ਪੈਂਦੇ ਆ, ਟਰੈਕਟਰ ਨਾਲ ਪਟਾਉਣੇ।
ਟਰੈਕਟਰ ਆਉਣਾ, ਟਰੈਕਟਰ ਪਟਾਲੇ ਜਾਂ ਮਰਜੀ ਆ, ਪਰ ਮੈਂ ਤਾਂ ਕਹਿੰਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ ਯਾਰ ਹਨਾ।
ਬਹੁਤ ਜ਼ਿਆਦਾ ਨੁਕਸਾਨ। ਉਹ ਉੱਥੇ ਹੀ ਆ ਗਏ ਦੁਬਾਰਾ ਫੇਰ ਆਪਾਂ ਯਾਰ।
ਹਾਂ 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 ਆ ਇੱਧਰ ਹੀ ਮੈਂ ਟਾਂ ਟੋਣੀਆਂ ਟਾਣੇ ਟੋਣੀਆਂ ਟੁੱਟੀਆਂ ਪਈਆਂ ਸੀ ਯਾਰ ਹਨਾ।
ਹੁਣ ਦੇਖੋ ਜੇ ਕੋਈ ਗੱਲ ਬਣਦੀ ਆ ਗਾਂਹ ਦੇਖਦੇ ਆ। ਹਾਂ, ਕਿਹੜਾ ਤਾਂ ਆਪਾਂ ਬਾਈ ਜੁੜਿਆ ਰਹੀ ਆਪਾਂ ਤੁਹਾਨੂੰ ਸਾਰਾ ਬਾਈ ਸਾਰਾ ਮੈਂ ਤੁਹਾਨੂੰ ਦੱਸਾਂ ਵਾਈਪਰ ਪੱਕਾ ਹੀ ਚਲਾ
ਆਹ ਦੇਖ ਲੈ ਪੱਤੇ ਪੁੱਤੇ ਕਿਵੇਂ ਯਾਰ ਹੋਏ ਪਏ ਆ। ਹਾਂ, ਤਾਰਾਂ ਤੂਰਾਂ ਦੀ ਮਾੜਾ ਗੌਰ ਰੱਖੀ, ਤਾਰਾਂ ਤੂਰਾਂ ਮੂਹਰੇ ਤਾਰ ਤੂਰ ਨਾ ਵਰਦੀ ਭਾਜੇ।
ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਮਾ ਮੰਨ ਕੇ ਚਲੋ ਹੋਇਆ ਪਿਆ ਇੱਕਦਮ ਹੀ ਦੇਖ ਲੈਣਾ ਯਾਰ, ਜਮਾ ਕੋਈ ਸੰਭਾਵਨਾ ਨਹੀਂ ਸੀ ਪਰਸੋਂ ਦਾ ਮੀਂਹ ਦੀ ਬਾਹਲੀ ਕੋਈ ਸੰਭਾਵਨਾ ਨਹੀਂ।
ਹਾਂ ਹਾਂ ਹੋਰ ਯਾਰ। ਹਾਂ ਹਾਂ ਆਪਾਂ ਤਾਂ ਇਸ ਵਿੱਚ ਚੱਲ ਥੋੜਾ ਹੀ ਬੜਾ ਨਹੀਂ ਪੈਣਾ।
ਹਾਂ, ਬਾਕੀ ਦੇਖੋ ਤੁਸੀਂ ਇੱਧਰਲੇ ਪਾਸੇ ਦਿਖਾਉਣਾ ਤੁਹਾਨੂੰ ਮੈਂ।
ਅੱਗੇ ਦੇਖੀ ਲੈ।
ਹਾਂ, ਅੱਗੇ ਦਿਖਾਉਣਾ।
ਆ
ਹੁਣ ਕੀ ਕਰੂ ਬੰਦਾ, ਸੀ ਉੱਥੇ ਹੀ ਘੁੰਮ ਘੁੰਮ ਕੇ ਫੇਰ ਆ ਗਏ ਹੈਂ।
ਉਹ ਲੈ, ਉਹ ਮੂਹਰੇ ਫੇਰ ਟਾਂ ਟਾਂ ਡਿੱਗ ਪਿਆ ਯਾਰ।
ਬੜਾ ਰਾਹ ਖੁੱਲ ਗਿਆ ਲੱਗਦਾ, ਗੱਡੀਆਂ ਆਈ ਜਾਂਦੀਆਂ ਯਾਰ, ਜਾਂ ਗੱਡੀਆਂ ਮੁੜ ਨਹੀਂ ਪਹਿਲਾਂ ਜਿਹੜੀ ਗਿਆ ਬਾਈ।
ਨਹੀਂ ਯਾਰ, ਉਹ ਰਾਹ ਮੂਹਰੇ ਫੇਰ ਡਿੱਗ ਪਿਆ। ਉਹ ਪਹਿਲਾਂ ਡਿੱਗਿਆ ਹੀ ਲੱਗਦੇ ਆ, ਪਹਿਲਾਂ ਡਿੱਗਿਆ।
ਹਾਂ, ਬਹੁਤ ਬੁਰਾ ਹਾਲ ਆ ਬਾਈ, ਬਹੁਤ ਬੁਰਾ ਹਾਲ ਆ।
ਆ ਵੀ ਲੈ ਫੇਰ ਡਿੱਗਿਆ ਪਿਆ। ਆ ਲੈ ਲੈ, ਆਹ ਦੇਖ ਲੈ ਯਾਰ ਮੂਹਰੇ ਰਾਹ ਜੇ ਤੇ ਭੈਣਾ।
ਸ਼ੇਅਰ ਕਰ ਦਿਓ ਵੀਡੀਓ ਨੂੰ, ਜਿਹੜੇ ਇਹ ਜਿਹੜੇ ਇਹ ਵੀਡੀਓ ਨਾਲ ਰਿਲੇਟ ਕਰਦੇ ਨਾ, ਜਿਹੜੇ ਇਹ ਵੀਡੀਓ ਨਾਲ ਰਿਲੇਟ ਕਰਦੇ ਆ ਉਹ ਬੰਦੇ ਸ਼ੇਅਰ ਕਰੋ ਵੀ ਜਿਨ੍ਹਾਂ ਨੂੰ ਆਏ ਆ ਵੀ ਹਾਂ ਯਾਰ ਸਾਡੇ ਵੀ ਇਹ ਕੰਮ ਹੋਇਆ। ਉਹ ਇਹ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਜਿੰਨੇ ਬੰਦੇ ਆ ਸਾਰੇ ਸ਼ੇਅਰ ਕਰੀ ਚੱਲਿਓ, ਕਿਉਂਕਿ ਤੁਹਾਨੂੰ ਮੈਂ ਨਾ ਤੁਹਾਨੂੰ ਤੁਹਾਨੂੰ ਆਹ ਰਾਹ ਜਿਹੜਾ ਮੈਂ ਆਹ ਰਾਹ ਜਾਂਦਾ ਇਹ ਦਿਖਾਉਣਾ ਤੁਹਾਨੂੰ ਬਈ।
ਹਾਂ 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 ਇਹ
ਆਹ ਦੇਖੋ ਮਲਾ ਖੁੱਲ ਗਿਆ ਬਾਬਾ, ਖੁੱਲ ਗਿਆ ਬਈ, ਖੁੱਲ ਗਿਆ।
ਇਹ ਤਾਂ ਮੈਨੂੰ ਲੱਗਦਾ ਖੁੱਲ ਗਿਆ, ਖੁੱਲ ਗਿਆ ਰਾਹ, ਖੁੱਲ ਰਾਹ ਖੁੱਲ ਗਿਆ।
ਮੁਬਾਰਕਾਂ ਸਾਰਿਆਂ ਨੂੰ। ਤੇ ਰਾਹ ਖੁੱਲ ਗਿਆ ਸੀ, ਪਹਿਲਾਂ ਇੱਥੋਂ ਮੁੜ ਕੇ ਗਏ ਆ।
ਅੱਛਾ ਦਰਖਤ ਦਿਖਾਵਾਂਗੇ ਕਿੱਥੇ ਡਿੱਗਿਆ ਜਿਹੜਾ ਹਨਾ, ਉਹ ਦਿਖਾਵਾਂਗੇ ਦਰਖਤ ਡਿੱਗਿਆ ਰਾਹ ਰੋਕ ਜਮਾ ਹੀ ਮੇਰੇ ਹਿਸਾਬ ਨਾਲ।
ਹਾਂ, ਉਹ ਗਾਂਹ ਤੇ ਗਿਆ। ਨਹੀਂ ਬਾਈ ਬੰਦ ਆ, ਗੱਡੀਆਂ ਹੈਗਾ, ਗੱਡੀ ਜੋਗਾ ਹੈਗਾ ਥਾਂ, ਟਰੱਕ ਟੱਪੇ ਦਾ ਖੜੇ ਆ।
ਹਜੇ ਵੀ ਬਈ ਲੈ ਬੰਦ ਆ, ਬੰਦ ਆ, ਬੰਦ ਆ, ਬੰਦ ਆ, ਰਾਹ ਫੇਰ ਬੰਦ ਆ। ਦਰਖਤ ਡਿੱਗੇ ਯਾਰ ਬਹੁਤ ਪਏ ਲੈ, ਉਹ ਲੈ ਗਾਂ ਫੇਰ ਟ੍ਰੈਫਿਕ ਆ ਗਿਆ ਪੂਰਾ।
ਹਾਂ, ਮੈਨੂੰ ਲੱਗਦਾ ਗੱਡੀਆਂ ਜੋਗਾ ਰਾਹ ਹੈਗਾ। ਇੱਕ ਮਿੰਟ ਰੁਕ, ਇੱਕ ਮਿੰਟ, ਇੱਕ ਮਿੰਟ ਰੁਕ, ਇੱਕ ਮਿੰਟ।
ਨਹੀਂ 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 ਡਿੱਗਿਆ ਪਿਆ ਯਾਰ।
ਆਈ ਕਰ ਜਾ।
ਲੈ ਅਮਰਦੀਪ, ਦੇਖੀ ਮੜਾ ਜਾ ਇੱਧਰ, ਦੇਖ ਮੜਾ ਜਾ।
ਇਧਰਲੇ ਪਾਸਿਓਂ ਬਾਈ ਗੱਡੀਆਂ ਲੋਕ ਲੈ ਕੇ ਆ ਰਹੇ ਨਿਗਾਹ ਹੈ।
ਯਾਰ ਅਮਰਦੀਪ।
ਹੂੰ ਬਾਈ, ਕਿਵੇਂ ਆ ਕਿਵੇਂ ਕਰਕੇ ਗੱਡੀ ਕੱਢ ਲਈ ਹੈ ਜੀ। ਬਹੁਤ ਥੋੜਾ ਥਾਂ ਸੀ ਗੱਡੀ ਕੱਢਣ ਨੂੰ, ਪਰ ਫਿਰ ਵੀ ਚਲੋ ਆਪਾਂ ਕੱਢ ਲਈ ਗੱਡੀ ਨਾ। ਪਹਿਲਾਂ ਵੀ ਗੱਡੀਆਂ ਵੱਡੀਆਂ ਵੀ ਲੰਘ ਗਈਆਂ ਇੱਥੋਂ ਦੀ, ਤੇ ਫਿਰ ਵੀ ਥਾਂ ਕਾਫੀ ਸੀਗਾ, ਨਿਕਲ ਗਿਆ। ਦਰਖਤ ਦੁਖਤ ਪਾਸੇ ਕਰਤਾ ਜਿੰਨਾ ਕੁ ਥਾਂ ਹੋਇਆ, ਪਰ ਟਰੱਕ ਹਜੇ ਵੀ ਖੜੇ ਆ ਨਾ। ਤੇ ਆਜੋ ਹੁਣ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਉਣੇ ਆ ਜਿੰਨਾ ਕੁ ਪਿੰਡਾਂ ਦਾ ਸੀ। ਇਹ ਤੋਂ ਬਾਅਦ ਅਸੀਂ ਹਾਈਵੇ ਚੜ ਜਾਂਗੇ ਗਾਂਹ ਤਾਂ। ਬਾਕੀ ਸਾਡੇ ਪਿੰਡਾਂ ਦੇ ਰਾਹ ਤੇ ਪਤਾ ਨਹੀਂ ਕੀ ਕੁਛ ਹੋਊਗਾ ਜੀ, ਸਾਰਾ ਦਿਖਾਵਾਂਗੇ ਬਲੌਗ ਯਾਰ, ਜੁੜੇ ਰਹੋ।